ਨਕੋਦਰ ਦੇ ਸਿਵਲ ਹਸਪਤਾਲ ਵਿੱਚ ਸਕੈਨਿਕ ਸੈਂਟਰ ਵਿੱਚ ਡਿਊਟੀ ਨਿਭਾਉਣ ਵਾਲੀ ਲੇਡੀਜ਼ ਡਾਕਟਰ ਦੀ ਲਾਪਰਵਾਹੀ ਦੇ ਕਨ ਗਰਭਤੀ ਔਰਤ ਨੇ ਸਕੈਨਿਕ ਸੈਂਟਰ ਦੇ ਬਾਹਰ ਹੀ ਤੜਫ ਤੜਫ ਕੇ ਮਰੇ ਹੋਏ ਬੱਚੇ ਨੂੰ ਜਨਮ ਦਿੱਤਾ ਇਸ ਮੌਕੇ ਪੀੜਤ ਗਰਭਤੀ ਔਰਤ ਦੇ ਪਤੀ ਸਰੂਪ لال 바ਸੀ ਪਿੰਡ ਸਿੰਘਾ ਨੇ ਦੱਸਿਆ ਕਿ ਉਹ ਆਪਣੀ ਗਰਭਤੀ ਪਤਨੀ ਨੂੰ ਡਿਲੀਵਰੀ ਕੇਸ ਸਬੰਧੀ ਸਿਵਲ ਹਸਪਤਾਲ ਨਕੋਦਰ ਲੈ ਕੇ ਆਏ ਜਿੱਥੇ ਉਹਨਾਂ ਦੀ ਪਤਨੀ ਡੇਢ ਘੰਟਾ ਸਕੈਨਿਕ ਸੈਂਟਰ ਦੇ ਬਾਹਰ ਤੜਫਦੀ ਰਹੀ ਜਿਸ ਦਾ ਬਤੀਰਾ ਮਰੀਜ਼ਾ ਪ੍ਰਤੀ ਬਹੁਤ ਮਾੜਾ ਸੀ ਜਿਸ ਦੀ ਲਾਪਰਵਾਹੀ ਦੇ ਕਾਰਨ ਮੇਰੀ ਗਰਭਤੀ ਪਤਨੀ ਨੇ ਹਸਪਤਾਲ ਵਿੱਚ ਤੜਫ ਤੜਫ ਕੇ ਮਰੇ ਹੋਏ ਬੱਚੇ ਨੂੰ ਜਨਮ ਦਿੱਤਾ ਪੀੜਤ ਔਰਤ ਦੇ ਪਤੀ ਨੇ ਹੋਰ ਦੱਸਿਆ ਕਿ ਅੱਜ ਸਿਵਲ ਹਸਪਤਾਲ ਦੇ ਐਸਐਮਓ ਨਾਲ ਪੀੜਤ ਪਰਿਵਾਰ ਵੱਲੋਂ ਸਮਾ ਰੱਖਿਆ ਗਿਆ ਪਰ ਸਕੈਨਿੰਗ ਕਰਨ ਵਾਲੀ ਲੇਡੀਜ਼ ਡਾਕਟਰ ਨੇ ਬਿਮਾਰੀ ਦਾ ਬਹਾਨਾ ਲਗਾ ਕੇ ਜਾਣਬੁੱਝ ਕੇ ਛੁੱਟੀ ਕਰ ਲਈ ਪੀੜਤ ਪਰਿਵਾਰ ਨੇ ਮੌਜੂਦਾ ਆਪ ਸਰਕਾਰ ਤੇ ਹੈੱਡ ਡਿਪਾਰਟਮੈਂਟ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕਰਦੇ ਆ ਕਿਹਾ ਕਿ ਸਕੈਨਿੰਗ ਕਰਨ ਵਾਲੀ ਡਾਕਟਰ ਨੂੰ ਮੁਅੱਤਲ ਕੀਤਾ ਜਾਵੇ ਤੇ ਇਸ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ ਨਕੋਦਰ ਤੋਂ ਮਨਜੀਤ ਮਾਂ ਦੀ ਰਿਪੋਰਟ ਮੈਂ ਹਾਂ ਗੋਬਿੰਦ ਰਾਏ ਨਕੋਦਰ ਵਿੱਚ ਖੜੇ ਆ ਜਿੱਥੇ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ ਬੱਚੇ ਦਾ ਜਨਮ ਹੋਣਾ ਸੀ ਲੇਡੀ ਨੂੰ ਲੈ ਕੇ ਆਂਦਾ ਲਿਆਂਦਾ ਗਿਆ ਹਸਪੀਟਲ ਦੇ ਵਿੱਚ ਸਕੈਨਿੰਗ ਦੇ ਵਿੱਚ ਵੀ ਪ੍ਰੋਬਲਮ ਆ ਗਈ ਔਰ ਉਹਦਾ ਵਧੀਆ ਤਰੀਕੇ ਦੇ ਨਾਲ ਜਿਹੜੀ ਦੇਖਭਾਲ ਵੀ ਨਹੀਂ ਹੋਈ ਔਰ ਬੱਚੇ ਦੀ ਜਿਹੜੀ ਡੈਥ ਹੋ ਜਾਂਦੀ ਆ ਸੋ ਉਹਦੇ ਜਿਹੜੇ ਬੱਚੇ ਦੀ ਡੈਥ ਹੋਈ ਆ ਔਰ ਜਿਹੜੀ ਪੀੜਤ ਲੇਡੀ ਆ ਉਹਦੇ ਹਸਬੰਡ ਸਾਡੇ ਨਾਲ ਨੇ ਹਾਂ ਜੀ ਕੀ ਨਾਮ ਤੁਹਾਡਾ ਸਰੂਪ لال ਜੀ ਇਹ ਸਾਰੀ ਗੱਲਬਾਤ ਕਿੱਦਾਂ ਹੋਈ ਕੀ ਘਟਨਾ ਹੋਈ ਸਰ ਅਸੀਂ ਨਾ ਘਰੋਂ ਤੁਰੇ ਆ 10:00 ਵਜੇ 10:30 ਵਜੇ ਇੱਥੇ ਪਹੁੰਚੇ ਆ ਸਕੈਨਿੰਗ ਰੂਮ ਦੇ ਵਿੱਚ ਅਸੀਂ ਪਰਚੀ ਘਟਾ ਕੇ ਗਏ ਆ ਮੈਡਮ ਨੂੰ ਕੰਪੈਲ ਕੀਤਾ ਵੀ ਮੈਡਮ ਸਕੈਨਿੰਗ ਕਰਾਉਣ ਵਾਸਤੇ ਆਏ ਆ ਸਕੈਨਿੰਗ ਕਰਾਉਣ ਜਦੋਂ ਇੱਥੇ ਪਹੁੰਚੇ ਤਾਂ ਹਲਕੀ ਜੀ ਦਰਦ ਪੇਨ ਸ਼ੁਰੂ ਹੋਈ ਆ ਤੇ ਘੰਟੇਕ ਦੇ ਵਿੱਚ ਵਿੱਚ ਦਰਦ ਜ਼ਿਆਦਾ ਸ਼ੁਰੂ ਹੋ ਗਈ ਆ ਤੇ ਫਿਰ ਅਸੀਂ ਦੁਬਾਰਾ ਪਏ ਆ ਕੰਪੈਲ ਕੀਤਾ ਮੈਡਮ ਨੂੰ ਜਾ ਕੇ ਵੀ ਐਮਰਜੈਂਸੀ ਆ ਵੀ ਸਾਨੂੰ ਥੋੜਾ ਬਹੁਤਾ ਕੋਈ ਡਾਕਟਰ ਦੇ ਦੇ ਕੋਈ ਨਰਸ ਦੇ ਦੇ ਜਾਂ ਫਿਰ ਤੁਸੀਂ ਆਪ ਦੇਖ ਲਓ ਜਾਂ ਫਿਰ ਤੁਸੀਂ ਸਕੈਨ ਕਰਕੇ ਮੜੇ ਜਾਂ ਸਕੈਨ ਤੇ ਪਤਾ ਲੱਗਣਾ ਜੋ ਹੋਣਾ ਵਾ ਤੇ ਅਸੀਂ ਬੜਾ ਕੰਪੇਲ ਕੀਤਾ ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਦਾ ਅੱਗੇ ਜਵਾਬ ਇਹ ਆਇਆ ਵੀ ਜੋ ਪਰਚੀਆਂ ਪਹਿਲਾਂ ਆਈਆਂ ਹੋਈਆਂ ਆ ਪਹਿਲਾਂ ਉਹਨਾਂ ਦੀ ਸਕੈਨ ਹੋਣੀ ਆ ਉਸ ਤੋਂ ਬਾਅਦ ਤੁਹਾਡਾ ਨੰਬਰ ਆਉਣਾ ਵਾ ਨੰਬਰ ਵਾਈ ਸਾਰੀ ਸਕੈਨ ਹੋਣੀ ਆ ਤੇ ਸਰ ਇਸ ਤਰ੍ਹਾਂ ਹੀ ਸਾਨੂੰ ਬਾਹਰ ਬੈਠਿਆਂ ਨੂੰ ਮੇਰੀ ਵਾਈਫ ਨੂੰ ਤੜਫਦਿਆਂ ਨੂੰ ਡੇਢ ਘੰਟਾ ਹੋ ਗਿਆ ਤੇ ਸਵਾ 1 ਵਜੇ ਸਕੈਨਿੰਗ ਰੂਮ ਦੇ ਬਾਹਰ ਕੇਸ ਹੋ ਜਾਂਦਾ ਵਾ ਖੜੇ ਖੜੇ ਕੇਸ ਹੋ ਜਾਂਦਾ ਵਾ ਤੇ ਬੱਚੇ ਦੀ ਡੈਥ ਹੋ ਜਾਂਦੀ ਹੈ। ਤੁਹਾਡੀ ਪਤਨੀ ਦਾ ਨਾਮ ਕੀ ਸੀਗਾ? ਮਨਜਿੰਦਰ ਕੌਰ ਜਿਹੜੀ ਡਾਕਟਰ ਤੋਂ ਇਲਾਜ ਚੱਲ ਰਿਹਾ ਸੀ ਉਹਨਾਂ ਦਾ ਨਾਮ ਅਨੁਪਮ ਕੌਰ। ਅਨੁਪਮ ਕੌਰੀ ਤੇ ਸਰਕਾਰੀ ਹਸਪੀਟਲ ਸਰਕਾਰੀ ਹਸਪੀਟਲ ਸਕੈਨਿੰਗ ਸੈਂਟਰ। ਸੋ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਤੁਸੀਂ? ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਨਾਂ ਸਰਕਾਰ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਅਦੇ ਅਦੇ ਇਹ ਵੀ ਗਾਵਾਂ ਤੋਂ ਕਿਸੇ ਦੇ ਨਾਲ ਇਦਾਂ ਦਾ ਕੋਈ ਵੀ ਮਤਭੇਦ ਘਟਣਾ ਨਾ ਵਾਪਰੇ। ਸੋ ਤੁਹਾਡੇ ਕਹਿਣ ਦਾ ਮਤਲਬ ਉਹ ਮਤਭੇਦ ਕੀਤਾ ਗਿਆ ਜਾਂ ਕੀ ਕੀ ਰੀਜ਼ਨ ਕੀ ਸੀ ਲੇਟ ਹੋਣ ਦਾ? ਸਰ ਸਾਨੂੰ ਤੇ ਇਸ ਬਾਰੇ ਕੁਝ ਨਹੀਂ ਪਤਾ ਵੀ ਸਾਡੇ ਨਾਲ ਕੀ ਹੋਇਆ ਮੌਕੇ ਤੇ ਸਾਨੂੰ ਇਹਨਾਂ ਪਤਾ ਵੀ ਅਸੀਂ ਬਹੁਤ ਜ਼ਿਆਦਾ ਤਕਲੀਫ ਦੇਵੇ ਸੀ ਸਾਡੀ ਸੁਣਵਾਈ ਨਹੀਂ ਹੋਈ ਸੁਣਵਾਈ ਨਹੀਂ ਹੋਈ ਸੋ ਸਾਡੇ ਨਾਲ ਮਾਤਾ ਜੀ ਵੀ ਹਾਂਜੀ ਤੁਹਾਡੀ ਨੋ ਸੀ ਨਹੀਂ ਮੇਰੀ ਬੇਟੀ ਤੁਹਾਡੀ ਬੇਟੀ ਸੀ ਇਹ ਪੀੜਾ ਸੀ ਮਤਲਬ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਇਦਾਂ ਸੀਗਾ ਨਾ ਕਿ ਪਿੰਡਾਂ ਵਿੱਚ ਹੀ ਇਹ ਸਾਰਾ ਕੁਝ ਹੋ ਜਾਂਦਾ ਸੀ ਕੇਸ ਹੋ ਜਾਂਦੇ ਸੀ ਆਪਾਂ ਸਰਕਾਰੀ ਹਸਪੀਟਲ ਜਾਂ ਡਾਕਟਰਾਂ ਦੇ ਉੱਤੇ ਡਿਪੈਂਡ ਹੋ ਗਏ ਹਾਂਜੀ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਡਾਕਟਰ ਬਾਰੇ ਜਾਂ ਟ੍ਰੀਟਮੈਂਟ ਸਹੀ ਨਹੀਂ ਹੋਇਆ ਸਾਨੂੰ ਤਾਂ ਅਸੀਂ ਤਾਂ ਆਏ ਸੀਗੇ ਵੀ ਚੱਲ ਸਕੈਨ ਕਰ ਦੇਣਗੇ ਅਸੀਂ ਇਹ ਦਵਾਈ ਲੈ ਲਾਂਗੇ ਚੱਲ ਜਿੱਦਾਂ ਵੀ ਕਹਿਣਗੇ ਤਾਂ ਪਹਿਲਾਂ ਤਾਂ ਬੀਪੀ ਨੂੰ ਲਈ ਗਏ ਬੀਪੀ ਚੈੱਕ ਕਰਨਾ ਆ ਫਿਰ ਉੱਥੇ ਲੈ ਗਏ ਫਿਰ ਉਹਨਾਂ ਨੇ ਇਦਾਂ ਨਹੀਂ ਕਿਹਾ ਵੀ ਇਹਦੇ ਪੀੜ ਹੁੰਦੀ ਆ ਤਾਂ ਅਸੀਂ ਚੱਲ ਵੀ ਆਪ ਦੇਖ ਲਈਏ ਉਹਨਾਂ ਨੇ ਇਹ ਕਿਹਾ ਸਕੈਨ ਪਹਿਲਾਂ ਹੋਊਗੀ ਤਾਂ ਫਿਰ ਅਸੀਂ ਇਹਨੂੰ ਹੱਥ ਪਾਵਾਂਗੇ ਨਾ ਹੀ ਸਕੈਨ ਹੋਈ ਤੇ ਨਾ ਹੀ ਉਹਨਾਂ ਨੇ ਇਹਨੂੰ ਦੇਖਿਆ ਟਾਈਮ ਪੂਰਾ ਸੀ ਆ ਟਾਈਮ ਤਾਂ 8ਵਾਂ ਮਿੰਨ ਸੀ ਸੋ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ? ਅਸੀਂ ਵੀ ਇਹ ਕਹਿੰਦੇ ਆ ਵੀ ਜੋ ਸਾਡੇ ਨਾਲ ਹੋਇਆ ਉਹ ਹੋਰ ਕਿਸੇ ਨਾਲ ਨਾ ਬੀਤੇ। ਵੀ ਅਸੀਂ ਤਾਂ ਚੱਲ ਹੁਣ ਕੁੜੀ ਮੇਰੀ ਨੂੰ ਤਾਂ ਸਦਮਾ ਲੱਗਾ ਹੋਇਆ ਉਹ ਤਾਂ ਪਈ ਆ ਮੰਜੇ ਤੇ। ਜਿਹੜੇ ਵੱਡੇ ਡਾਕਟਰ ਆ ਉਹਨਾਂ ਦੇ ਨੋਟਿਸ ਵਿੱਚ ਸੀਗਾ ਜਦੋਂ ਤੁਸੀਂ ਲੈ ਕੇ ਆਏ ਆਪਣੇ ਮਰੀਜ਼। ਇਹਨਾਂ ਨੇ ਪਹਿਲਾਂ ਦੇਖਿਆ ਆ ਵੀ ਉਹਦਾ ਬੀਪੀ ਚੈੱਕ ਕੀਤਾ ਆ ਤਾਂ ਫੇਰ ਕਹਿੰਦੇ ਸਕੈਨ ਕਰਾਓ। ਪਹਿਲਾਂ ਫੇਰ ਅਸੀਂ ਫੇਰ ਦੇਖਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਕੁੜੀ ਦੇ ਦਰਦ ਜ਼ਿਆਦੀ ਹੁੰਦੀ ਆ ਪਰ ਉੱਥੋਂ ਅਸੀਂ ਮਸੀ ਸਾਡੇ ਨਾਲ ਉਹ ਜਿਹੜੀ ਉਹਨੇ ਹੀ ਹੈਲਪ ਕੀਤੀ ਜਿਹੜੀ ਕਿ ਸਫਾਈ ਵਾਲੀ ਸੀ। ਹੇ ਉਹ ਨਾਟਕੇ ਲਈ ਆਈ ਦੂਸਰੀ ਨਰਸ ਨੂੰ ਜੱਤੀ ਬੱਚੇ ਨੇ ਜਨਮ ਲੈ ਲਿਆ ਸੀ ਸੋ ਇਹ ਸਨ ਸਾਡੇ ਨਾਲ ਮਾਤਾ ਜੀ ਜੋ ਲੜਕੀ ਦੇ ਮਾਤਾ ਜੀ ਆ ਔਰ ਉਹਦੇ ਹਸਬੰਡ ਸੋ ਇਹਨਾਂ ਦੀ ਮੰਗ ਇਹ ਹੀ ਆ ਕਿ ਅੱਗੇ ਤੋਂ ਕਿਸੇ ਵੀ ਜਿਹੜੇ ਵੀ ਇੱਥੇ ਪੇਸ਼ੈਂਟਸ ਆਉਂਦੇ ਆ ਇਦਾਂ ਦੀ ਤਕਲੀਫ ਨੂੰ ਲੈ ਕੇ ਡਾਕਟਰ ਤੇ ਕਾਰਵਾਈ ਹੋਵੇ ਔਰ ਅੱਗੇ ਤੋਂ ਕਿਸੇ ਵੀ ਪੇਸ਼ੈਂਟਸ ਦੇ ਨਾਲ ਇਦਾਂ ਦੀ ਗਲਤ ਜੋ ਸਿਚੁਏਸ਼ਨ ਵਿੱਚ ਆ ਗਏ ਆ ਮੇਰੇ ਮੌਜੂਦਾ ਹੋਇਆ ਜੀ ਇਹ ਕੰਮ ਹਾਂਜੀ ਮੈਂ ਮੌਜੂਦਾ ਸੀ ਤੁਸੀਂ ਤੁਹਾਡਾ ਸ਼ੁਭਨਾਮ ਮੇਰਾ ਜੀ ਹਰਪੀ ਸਿੰਘ ਆ ਜੀ ਮੈਂ ਉਸ ਟਾਈਮ ਮੰਮੀ ਸਕੇਨੋ ਕਰੋ ਨਾ ਇਹ ਵਾਈਫ ਦੀ ਤੇ ਜਦੋਂ ਇਹ ਕੰਮ ਹੋਇਆ ਇਹ ਸਾਰਿਆਂ ਨੇ ਕਿਹਾ ਵੀ ਪਹਿਲੇ ਇਹਨਾਂ ਦੀ ਵਾਈਫ ਦੀ ਸਕੇਨੋ ਕਰ ਦਿਓ ਕਹਿੰਦੇ ਮੈਂ ਨਹੀਂ ਕਰਦੀ ਤੁਸੀਂ ਵੀ ਸ਼ਿਕਾਇਤ ਕਰ ਦਿਓ ਮੈਨੂੰ ਹਾਂਜੀ ਮੇਰੇ ਪੇਪਰ ਜਾਵਾਂ ਹੋਏ ਅੰਦਰ ਉਹਨੇ ਮੋੜਿਆ ਜੀ ਇਹ ਤੁਹਾਨੂੰ ਕਿਹਨੇ ਕਿਹਾ ਇਹਦਾ ਵੀ ਤੁਸੀਂ ਮੇਰੀ ਸ਼ਿਕਾਇਤ ਕਰ ਆ ਜਿਹੜੇ ਮੈਡਮ ਸਕੇਨੋ ਅਨਪਮ ਅਨਪਮ ਕੋਰ ਜਿਹੜੀ ਸਕੇਨੋ ਕਰਦੀ ਹਾਂ ਜੀ ਜੀ ਉਹਨਾਂ ਨੇ ਸਾਨੂੰ ਕਿਹਾ ਵੀ ਮੈਂ ਵੀ ਨਹੀਂ ਕਰਦੀ ਤੁਸੀਂ ਵੀ ਸ਼ਿਕਾਇਤ ਕਰ ਦਿਓ ਮੇਰੇ ਅੰਦਰ ਪੇਪਰ ਲੱਗੇ ਹੋਏ ਮੋਰ ਤੇ ਇਹ ਕਾਨੂੰਨ ਦੇ ਮੁਤਾਬਿਕ ਹੈ ਜਿਨ੍ਹਾਂ ਦਾ ਅੰਦਰ ਕੋਈ ਵੀ ਪੇਪਰ ਜਮ੍ਹਾਂ ਹੋ ਜਾਂਦਾ ਉਹਨਾਂ ਦਾ ਟ੍ਰੀਟਮੈਂਟ ਹੋ ਕੇ ਬਾਹਰ ਆਉਂਦੇ ਆ ਕਿ ਮੈਨੂੰ ਉਹਨਾਂ ਨੇ ਅੰਦਰੋਂ ਮੋੜਿਆ ਇਹ ਮੈਨੂੰ ਕਹਿੰਦੇ ਤੁਸੀਂ ਜਿਸਕੇ ਜਾਓ ਤੁਸੀਂ ਵੀ ਸ਼ਿਕਾਇਤ ਕਰ ਦਿਓ ਮੈਂ ਇਸ ਕੈਨੋਨ ਨਹੀਂ ਕਰਦੀ ਔਰ ਆਪਣੇ ਟਾਈਮ ਤੋਂ ਪਹਿਲਾਂ ਹੀ ਇਹ ਚੱਲ ਗਈ ਸੀ 2 ਵਜੇ ਤੋਂ ਪਹਿਲਾਂ ਹੀ ਇਹਨਾਂ ਨੇ ਗੱਡੀ 'ਚ ਬੈ ਕੇ ਚੱਲ ਗਏ ਉਹ ਬੱਚਾ ਉਹ ਸਕੈਨਿੰਗ ਕਰਾਉਣ ਵਾਸਤੇ ਆਇਆ ਸੀਗੇ ਸਕੈਨਿੰਗ ਐਕਚੁਅਲੀ ਜਿਹੜਾ ਬੱਚਾ ਸੀਗਾ ਉਹ ਆਲਰੇਡੀ ਡੈੱਡ ਸੀਗਾ ਜਿਹੜੇ ਡਾਕਟਰ ਸਾਹਿਬ ਨੇ ਗਾਇਨੀ ਵਾਲੇ ਨੇ ਦੇਖਿਆ ਸੀਗਾ ਕਿ ਉਹ ਆਲਰੇਡੀ ਹੀ ਡੈਥ ਹੋਈ ਹੋਈ ਸੀ ਐਂਡ ਇੰਟਰਾ Uਟਰਾਈਨ ਡੈਥ ਸੀ ਕਿ ਜਦੋਂ ਵੀ ਬੱਚਾ ਉਹ ਆਇਆ ਪਰ ਉਹ ਡਿਲੀਵਰ OPD 'ਚ ਹੋ ਗਿਆ ਉਸ ਟਾਈਮ ਉਹ ਉੱਥੇ ਹੀ ਡਿਲੀਵਰ ਹੋ ਗਿਆ ਜਦੋਂ ਸਕੈਨਿੰਗ ਰੂਮ ਤੱਕ ਗਿਆ ਨੀ ਇਹ ਉਹਨਾਂ ਨੇ ਸਕੈਨਿੰਗ ਵਾਲਿਆਂ ਨੇ ਕੋਈ ਮੈਂਸ਼ਨ ਡਿਸਕ੍ਰਿਪਸ਼ਨ ਨਹੀਂ ਦਿੱਤੀ ਐਕਚੁਅਲੀ ਸਕੈਨਿੰਗ ਬੋਲੇ ਜਦੋਂ ਉਹਨਾਂ ਨੇ ਉਹਨਾਂ ਕੋਲ ਗਈ ਸੀ ਸਕੈਨਿੰਗ ਕਰਾਉਣ ਵਾਸਤੇ ਆਲਰੇਡੀ ਇੱਕ ਪ੍ਰੈਗਨੈਂਟ ਲੇਡੀ ਦੀ ਉਹ ਸਕੈਨਿੰਗ ਕਰਾ ਰਹੇ ਸੀਗੇ ਉਹਨਾਂ ਨੇ ਕਿਹਾ ਕਿ ਤੁਸੀਂ 2 ਮਿੰਟ ਵੇਟ ਕਰ ਲਓ ਤੁਸੀਂ ਬੈਠ ਜਾਓ ਜਦੋਂ ਸਕੈਨਿੰਗ ਉਹਨਾਂ ਨੇ ਕਰ ਲਈ ਉਹ ਪਹਿਲੀ ਜਿਹੜੀ ਪ੍ਰੈਗਨੈਂਟ ਲੇਡੀ ਸੀਗੀ ਉਦੋਂ ਉਹਨਾਂ ਨੇ ਆਵਾਜ਼ ਲਗਾਈ ਉਸ ਵੇਲੇ ਉਸ ਉੱਥੇ ਪ੍ਰੈਜ਼ెంట్ ਨਹੀਂ ਸੀ ਕਿ ਜਿਹੜੀ ਸਕੈਨਿੰਗ ਵਾਲੇ ਡਾਕਟਰ ਸਾਹਿਬ ਨੇ ਜਦੋਂ ਉਹਨਾਂ ਨੇ ਦੱਸਿਆ ਸੀ ਇੱਕ ਪੇਸ਼ੈਂਟ ਨੇ ਕਿਹਾ ਸੀ ਕਿ ਉਹਦਾ ਨੰਬਰ ਪਹਿਲਾ ਸੀ ਉਹਨੇ ਕਿਹਾ ਵੀ ਇਹਨਾਂ ਨੂੰ ਜ਼ਿਆਦਾ ਤਕਲੀਫ ਆ ਵੀ ਤੁਸੀਂ ਵਿਚਕ ਦੀ ਇਹਨਾਂ ਦੀ ਪਹਿਲਾਂ ਕਰ ਦਿਓ ਲੇਕਿਨ ਉਹ ਜਿਹੜੇ ਸਕੈਨਿੰਗ ਕਰਨ ਵਾਲੇ ਸੀਗੇ ਅਨੁਪਮਾ ਮੈਡਮ ਉਹਨਾਂ ਨੇ ਬਹੁਤ ਉਹਦੇ ਨਾਲ ਵੀ ਬਦਸਲੂਕੀ ਨਾਲ ਪੇਸ਼ ਆਏ ਔਰ ਕਹਿੰਦੇ ਵੀ ਤੁਸੀਂ ਜੋ ਕਰਨਾ ਕਰ ਲਓ ਜੇ ਨੂੰ ਸ਼ਿਕਾਇਤ ਕਰਨੀ ਸ਼ਿਕਾਇਤ ਕਰ ਲਓ ਇਹ ਇੱਥੇ ਤਾਂ ਇਦਾਂ ਹੀ ਹੋਣਾ ਕੰਮ ਨੰਬਰ ਵਾਈ ਅਸਤੇ ਡਾਕਟਰ ਸਾਹਿਬ ਤੋਂ ਪੁੱਛਿਆ ਸੀ ਐਕਸਪੈਡੀਸ਼ਨ ਲਈ ਸੀ ਪਰ ਡਾਕਟਰ ਸਾਹਿਬ ਵੀ ਕਹੇ ਕਿ ਮੈਂ ਆਲਰੇਡੀ ਪ੍ਰੈਗਨੈਂਟ ਲੇਡੀ ਦੀ ਸਕੈਨਿੰਗ ਕਰ ਰਹੀ ਸੀ ਕਿ ਇਹਨਾਂ ਨੂੰ ਜਸਟ ਕਿਹਾ ਸੀ ਬਾਅਦ ਜਾਓ ਮੈਂ ਉਸ ਵੇਲੇ ਤੁਹਾਡੀ ਵੀ ਕਰ ਦਿੱਤੀ ਆ ਪਰ ਜਦੋਂ ਉਹਨਾਂ ਨੇ ਡਾਕਟਰ ਸਾਹਿਬ ਨੇ ਉਸ ਲੇਡੀ ਤੋਂ ਕਰ ਪਹਿਲੀ ਲੇਡੀ ਦਾ ਸਕੈਨ ਕਰਕੇ ਇਹਨੂੰ ਬੁਲਾਇਆ ਸੀ ਉਸ ਵੇਲੇ ਆਏ ਨਹੀਂ ਉਹਨਾਂ ਦੇ ਕੋਲ ਪਰ ਡਾਕਟਰ ਸਾਹਿਬ 10 ਵਜੇ ਤੋਂ ਲੈ ਕੇ 2 ਵਜੇ ਤੱਕ ਉਥੇ ਉਹ ਬੈਠੇ ਰਹੇ ਤਿਆਰ ਕਰਦੇ ਰਹੇ ਸਕੈਨਿੰਗ ਲਈ ਨੀ ਇਹ だっते ਨਹੀਂ ਹੈ ਇਹ ਤਾਂ ਹੁਣ ਉਹ ਕਹਿ ਰਹੇ ਸੀ ਕਿ ਨਾ ਅਦਰਵਾਈਜ਼ ਡਾਕਟਰ ਸਾਹਿਬ ਨੇ ਜਿਹੜੀ ਸਟੇਟਮੈਂਟ ਦਿੱਤੀ ਸੀ ਕਿ ਉਹ ਤੇ ਕਹਿੰਦੇ ਕਿ ਮੈਂ ਬੁਲਾਇਆ ਸੀਗਾ ਉਦੋਂ ਅਵੇਲੇਬਲ ਨਹੀਂ ਸੀ ਹੈਗੇ ਚਲੋ ਡਾਕਟਰ ਸਾਹਿਬ ਜੋ ਚਲੋ ਮੰਨ ਲੈਂਦੇ ਉਹ ਨਹੀਂ ਅਵੇਲੇਬਲ ਸੀ ਜਦੋਂ ਡਿਲੀਵਰੀ ਹੋ ਚੁੱਕੀ ਆ ਸਭ ਕੁਝ ਹੋ ਚੁੱਕਾ ਉਸ ਟਾਈਮ ਕਿਸੇ ਨੇ ਕਿਉਂ ਨਹੀਂ ਹੱਥ ਪਾਇਆ ਉਸ ਬੱਚੇ ਨੂੰ ਨਹੀਂ ਨਹੀਂ ਕਿਉਂ ਨਹੀਂ ਦੇਖਿਆ ਸਾਡੀ ਗਾਇਨੀਕੋਲੋਜਿਸ ਬਿਲਕੁਲ ਨਾਲ ਰੂਮ ਹੈ ਉਹਨਾਂ ਨੇ ਦੇਖਿਆ ਸਾਰਾ ਕੁਝ ਸਰ ਉਹ ਕਹਿੰਦੇ ਆ ਤਿੰਨ ਘੰਟੇ ਬੱਚੇ ਨੂੰ ਚੱਕ ਕੇ ਉਹਦੇ ਕੋਲ ਮੀਲਿਆ ਕਿਸੇ ਨੇ ਸਾਨੂੰ ਕੁਝ ਨਹੀਂ ਹੱਥ ਜੋ ਡਿਲੀਵਰ ਹੋ ਕੇ ਆਇਆ ਬੱਚਾ ਆਸਾ ਰੈਪ ਕਰਕੇ ਆਇਆ ਮੈਨੂੰ ਦਿਖਾ ਕੇ ਗਿਆ ਉਹ ਮੈਂ ਵੀ ਮੈਂ ਵੀ ਦੇਖਿਆ ਬੱਚਾ ਬਿਲਕੁਲ ਡੈਡ ਸੀ ਸਰ ਬੰਦਾ ਘਰ ਚੋਂ ਦੌੜ ਕੇ ਹਸਪੀਟਲ ਆਉਂਦਾ ਜੇ ਹਸਪੀਟਲ ਵਿੱਚ ਵੀ ਕੇਅਰ ਨਹੀਂ ਹੈ ਕਿ ਸਾਰੇ ਤਾਂ ਸ਼ੇਰ ਤੋਂ ਦੇਦਾ ਸਰ ਸਤਿ ਸ੍ਰੀ ਅਕਾਲ ਜੀ ਤੰਦਰੁਖਨ さん ਨੂੰ ਕੁਝ ਨੇ ਕਹਿ ਰਹੇ ਕਿ ਕਿੰਨੇ ਦਿਨ ਤਿੰਨੇ ਦਾ ਪੁਆਇੰਟ ਉਹਨਾਂ ਨੂੰ ਟ੍ਰੀਟਮੈਂਟ ਕਰਕੇ ਡਿਸਚਾਰਜ ਕੀਤਾ ਹੈ ਉਹਨਾਂ ਨੂੰ ਸੱਤ ਸੈਟੀਸਫੈਕਸ਼ਨ ਨਹੀਂ ਹੈ ਤਾਂ ਹੀ ਇੱਥੇ ਮੀਡੀਆ ਇਕੱਠਾ ਹੋਇਆ ਹੈ ਸਾਨੂੰ ਕੀ ਲੋੜ ਦੇਸੀ ਇੱਕ ਦਿਨ ਦੀ ਕੋਈ ਗੱਲ ਨਹੀਂ ਹੈ ਤੇ ਤਿੰਨ ਦਿਨ ਬਾਅਦ ਉਹ ਜਦੋਂ ਬਿਲਕੁਲ ਸੈਟੀਸਫਾਈ ਸੀਗੇ ਟ੍ਰੀਟਮੈਂਟ ਉਹਦੀ ਪੂਰੀ ਕੰਪਲੀਟ ਹੋ ਗਈ ਸੀ ਫਿਰ ਡਿਸਚਾਰਜ ਸਰ ਇੱਕ ਉਹਨਾਂ ਦੇ ਨਾਲ ਹੋਰ ਵਿਅਕਤੀ ਸੀਗਾ ਉਹ ਕਹਿੰਦੇ ਜੀ ਮੇਰੀ ਵੀ ਪਰਚੀ ਸੀਗੀ ਸਕੈਨਿੰਗ ਕਰਨ ਦੀ ਜਦੋਂ ਕਿ ਉੱਤੇ ਬੱਚਾ ਡਿਲੀਵਰੀ ਹੋ ਗਿਆ ਉਹਨਾਂ ਨੇ ਮੇਰੀ ਸਕੈਨਿੰਗ ਦੀ ਪਰਚੀ ਵੀ ਸਾਨੂੰ ਵਾਪਸ ਕਰ ਦਿੱਤੀ ਕਹਿੰਦੇ ਅ ਚਲੋ ਇਸਦੇ ਬਾਰੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਲਊਗਾ ਕਿ ਕਿਉਂ ਨਹੀਂ ਆਉਣਾ ਨੀ ਸਕੈਨਿੰਗ ਕਿ ਠੀਕ ਹੈ ਡਾਕਟਰ ਸਾਹਿਬ ਤੁਸੀਂ ਜਦੋਂ ਅੱਜ ਅਨੁਪਮਾ ਮੈਡਮ ਆਏ ਵੀ ਨਹੀਂ ਜਦ ਕਿ ਉਹਨਾਂ ਨੂੰ ਪਤਾ ਸੀ ਅੱਜ ਬੰਦਿਆਂ ਨੇ ਆਉਣਾ ਆ ਤੇ ਅੱਜ ਵੀ ਨਹੀਂ ਆਏ ਤੇ ਤੁਸੀਂ ਆਪਣੇ ਵੱਲੋਂ ਕੋਈ ਐਕਸ਼ਨ ਲੈ ਰਹੇ ਹੋ ਹਾਂ ਉਹਨਾਂ ਨੂੰ ਲੈਟਰ ਕੱਢੀ ਹੋਈ ਸੀ ਵੀ ਤੁਸੀਂ ਐਕਸਪਲੇਨੇਸ਼ਨ ਦਿਓ ਵੀ ਕਿਉਂ ਐਦਾਂ ਹੋਇਆ ਤੁਹਾਡੇ ਤੁਸੀਂ ਕਿਉਂ ਡਿਲੇ ਕਿਤਾ ਉਹਦੇ ਵਾਸਤੇ ਸਕੈਨਿੰਗ ਵਾਸਤੇ ਪਰ ਅੱਜ ਛੁੱਟੀ ਹੈ ਤੇ ਉਹਨਾਂ ਨੇ ਭੇਜਦੀ ਵੀ ਮੇਰੀ ਤਵਰੀ ਠੀਕ ਨਹੀਂ ਹੈ ਸਿੱਸੀ ਜੌਹਸਨ ਫੋਨ ਲਾਇਆ ਸੀਗਾ ਉਹ ਕਹਿੰਦੇ ਕਿ ਮੈਸ ਬਾਰੇ ਚ ਪਹਿਲੇ ਦੱਸਣਾ ਚਾਹੀਦਾ ਚਲੋ ਜਦੋਂ ਆਣਗੇ ਉਹ ਫਿਰ ਕੁਝ ਲਾਵਾਗੇ ਕਿਉਂ ਨਹੀਂ ਬਸ ਬਸਾਂ ਮਨ ਡਿਊਟੀ ਨੂੰ ਬਣ ਜਾਗਾ ਆਪਣੇ ਨਾਲ ਵੀਡੀਓ ਵਾਲੇ ਆਪਣਾ ਪੱਖ ਰੱਖੀਂ ਜੀ ਜਗਰ ਨੂੰ ਤਾਂ ਗਾਹਤੀ ਹੋਈ ਹੈ ਤੇ ਇਸ ਨੂੰ ਮੰਨਣਾ ਚਾਹੀਦਾ ਹੈ ਕਿਉਂਕਿ ਮੋਰਵਰਮ ਸਮੇਂ ਵਿੱਚ ਇਦਾਂ ਦੀ ਕੋਈ ਗਲਤੀ ਨਹੀਂ ਹੋਵੇ ਬਿਲਕੁਲ ਪਰ ਉਹਨਾਂ ਦੀ ਬਾਤ ਜਿਹੜਾ ਨੇ ਕਿਹਾ ਜੇ ਮੇਰੀ ਤਬੀਅਤ ਠੀਕ ਨਹੀਂ ਹੈ ਇਸ ਕਰਕੇ ਮੈਂ ਨਹੀਂ ਤਾਂ ਗਲਤ ਹੈ ਨਾ ਸਰ ਸਰ ਉਹੜੇ ਤਾਂ ਵੈਸੇ ਪਹੁੰਚ ਤੇ ਤੁਹਾਨੂੰ ਦੱਸਦਾ ਕਿ ਕੁਝ ਲਿਖਤੀ ਵੀ ਕੁਝ ਤੁਹਾਨੂੰ ਦੇ ਕੇ ਕਿਹਾ ਕਿ ਮੈਂ ਛੁੱਟੀ ਲੈਣੀ ਹੈਗੀ ਹੈ ਉਹਨਾਂ ਦਾ ਫੋਨ ਮੈਸੇਜ ਹੀ ਉਹਨਾਂ ਨੇ ਕਨਵੇ ਕੀਤਾ ਹੈ ਮੇਰੇ ਤੋਂ ਕੁਝ ਲਿਖਤੀ ਨਹੀਂ ਦੇ ਕੇ ਕਿਹਾ ਛੁੱਟੀ ਵਾਸਤੇ ਲੈਟਰ ਚ ਨਹੀਂ ਦਿੱਤਾ ਨਾ ਨਹੀਂ ਇਦਾਂ ਸਰ ਕੀ ਸਰਕਾਰੀ ਹਸਪਤਲ ਦੇ ਵਿੱਚ ਕੀ ਇਦਾਂ ਛੁੱਟੀ ਲੈ ਲੈ ਹੋ ਜਾਂਦੀ ਹੈ ਜਿੰਨਾ ਜ਼ਰੂਰੀ ਚਾਹੀਦੀ ਸੀ ਪਰ ਉਹ ਕਹਿੰਦੇ ਸੀ ਮੈਂ ਕੋ ਮੈਂ ਤੁਹਾਨੂੰ ਟੈਲੀਫੋਨਿਕਲੀ ਇਨਫੋਰਮ ਕਰ ਦਿੰਦੇ ਬਿਲਕੁਲ ਆਇਆ ਨਹੀਂ ਚੱਲਦਾ ਇਦਾਂ ਸਰ ਪੇਸ਼ੈਂਟ ਤੇ ਪੇਸ਼ੈਂਟ ਖੜਾ ਹੋਊਗਾ ਫਿਰ ਇਦਾਂ ਜਦੋਂ ਮਰਜੀ ਛੁੱਟੀ ਲੈ ਸਕਦੇ ਆਪਾਂ ਜੀ ਉਹਨਾਂ ਦੀ ਕੋਈ ਛੁੱਟੀ ਨਹੀਂ ਮੰਦੀ ਤਬੀਅਤ ਠੀਕ ਨਹੀਂ ਹੋ ਰੋ ਕਰਕੇ ਉਹਨਾਂ ਨੇ ਛੁੱਟੀ ਲਈ ਸਰ ਇਹ ਦੁਜੀਵਨ ਹੋ ਗਿਆ ਚਲ ਇਹਦਾ ਸਰ ਇੱਕ ਬੜੀ ਮੰਦਭਾਗੀ ਘਟਨਾ ਅੱਛਾ ਪਹਿਲਾਂ ਇੱਕ ਅੰਦਰ ਇਚ ਡਾਕਟਰਾਂ ਨਾਲ ਮਿਲਣੇ ਬੜੀ ਬਰਸ ਨੂੰ ਕੇ ਗਏ ਸੀ ਉਹ ਫਿਰ ਵੀਡੀਓ ਚੈਨਲ ਤੇ ਪਈ ਹੈ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸਾਰੇ ਇਹ ਸ਼੍ਰੇਸ਼ਟ ਲੜ ਕਿਉਂ ਜਰੂਰੀ ਹੈ ਡਾਕਟਰ ਸਾਹਿਬ ਜਿਸ ਕਾਰਨ ਸ਼ਾਇਦ ਕੋ ਕੋਦ ਨਾਲ ਸੀ ਅੱਛਾ ਜਿਹੜੀ ਗੱਲ ਹੈ ਕਿ ਤੁਹਾਨੂੰ ਪਤਾ ਨਹੀਂ ਹੈ ਉਸ ਸਰ ਵੀਡੀਓ ਦੇਖ ਲਓ ਸਰ ਤੁਸੀਂ ਇਹ ਕਿਉਂਕਿ ਐਸਐਮ ਐਮਓ ਤੁਹਾਡੀ ਡੈਜ਼ਿਨੇਸ਼ਨ ਦੇ ਤੌਰ ਤੇ ਤੁਸੀਂ ਜਿੰਨੇ ਵੀ ਡਾਕਟਰ ਹੈਗੇ ਆ ਉਹਨਾਂ ਦੀ ਇੱਕ ਹਫਤਾਵਾਰ ਜਾਂ ਮਹੀਨੇਵਾਰ ਮੀਟਿੰਗ ਰੱਖ ਦਿਓ ਜਾਂ ਤੇ ਉਹਦੇ ਵਿੱਚ ਇਦਾਂ ਦੇ ਜ਼ਰੂਰ ਲੋਕਾਂ ਨੂੰ ਪਬਲਿਕ ਦੇ ਮੁੱਦੇ ਜ਼ਰੂਰ ਰੱਖਿਆ ਕਰੋ ਸਰ ਸਰ ਇੱਕ 24 ਤਰੀਕ ਦੇ ਜਿੱਦਣੇ ਘਟਨਾ ਹੋਈ ਆ ਕਿ ਉਸ ਦਿਨ ਦੀ ਅਸੀਂ ਤੁਹਾਡੇ ਕੋਲ ਕੈਮਰੇ ਜੀ ਫੁਟੇਜ ਅਸੀਂ ਲੈ ਸਕਦੇ ਆ ਆਪਾਂ ਦੇਖ ਲਾਂਗੇ ਜੀ ਉਹਦੇ ਵਿੱਚ ਜੇ ਤਾਂ ਸਟੋਰੇਜ ਹੈਗੀ ਹੈ ਤੇ ਫਿਰ ਜ਼ਰੂਰ ਕਰ ਦਿਆਂਗੇ ਉਸ ਸਾਲ ਸਾਲ ਦੀ ਸਟੋਰੇਜ ਹੁੰਦੀ ਆ ਤਾਂ ਹਾਈ ਰੈਜ਼ੋਲੂਸ਼ਨ ਕੈਮਰੇ ਜਿਆਦਾ ਹੋਣ ਕਰਕੇ ਨਾ ਉਹਨੇ ਸਟੋਰੇਜ ਘੱਟ ਹੁੰਦੀ ਆ ਉਸ ਸਾਡੇ ਮੇਰੇ ਕੋਲ ਜਿਹੜੇ ਇੱਥੇ ਲੱਗੇ ਆ ਇਹਦੇ ਵਿੱਚ 3 ਦਿਨ ਦੀ ਸਟੋਰੇਜ ਹੈਗੀ ਅੱਛਾ ਜੀ ਉਹ ਕਿਸੇ ਪਹਿlever ਨਹੀਂ ਹੋਗੀ ਬਹੁਤ ਚੈੱਕ ਕਰਨਾ ਪਵੇਗਾ We'll be right <laughs> back.